ਨਾ ਬੰਦੇ ਨੇ ਤਾਈ ਫੜ ਕੇ ਲੈਂਦੀ ਆ।
ਕਿਹਦੇ ਨਾਲ ਰਲੇ?
ਮੈਂ ਨਹੀਂ ਉਹਨਾਂ ਘਰ ਕੋਲ ਜਾਣਦੀ ਭੈਣੇ, ਨਾ ਮੈਂ ਲੈਂਦੀ।
ਅੱਛਾ, ਮਖਾ ਆਪੇ ਹੀ ਰਲ ਗਿਆ ਹੈ।
ਇਹਨਾਂ ਇਹਨੂੰ ਪੁੱਛਦਾ ਹੁੰਦਾ ਸੀ ਉਹ। ਉਧਰ ਕੰਧ ਚ ਖੜਾ ਤਾਂ ਫੇਰ ਨਹੀਂ ਇਹਨੂੰ ਹੋਣਾ।
ਲੜਾਈ ਹੋ ਰਹੀ ਹੈ ਜੀ ਇੱਧਰ।
ਕਿਹਦੇ ਭਲਾ?
ਮੰਦਰਾ।
ਆਪਣੇ ਭੋਗ ਪੈ ਗਿਆ ਜੀ ਤੇ ਆਪਾਂ ਇਹ ਦੀਦੀ, ਇਹ ਚਾਹ ਫਿੱਕੀ ਹੈ ਕਿ ਮਿੱਠੀ ਹੈ?
ਫਿੱਕੀ।
ਆਪਾਂ ਆ ਗਏ ਆ ਘਰੇ।
ਇਹਨਾਂ ਦੇ ਸੁਨਿਆਰਾਂ ਦੇ ਗਈ ਨਹੀਂ ਹੈਗਾ।
ਐ ਕਾਹਤੋਂ ਕਰਿਆ ਤੂੰ ਗਲ ਜਿਹੜਾ ਬੱਚਾ ਹੈ?
ਛੱਡ ਪਰੇ।
ਹਾਂ, ਟਾਈਮ ਕਿੰਨਾ ਹੋ ਗਿਆ? ਟਾਈਮ ਤਾਂ ਦੇਖ ਲੈਨੇ ਆ। ਤੇ ਘਰ ਦਾ ਮੂਰਤ ਕਰੀ ਜਾਂਦੇ ਨੇ।
ਮਾਂ ਕੀ ਹੈ ਕਿ ਕੋਠੀ ਹੁਣ ਹੋ ਗਈ ਹੋਵੇ।
ਹੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਆ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ, ਆਪਾਂ ਵੀ ਵਧੀਆ ਜੀ, ਕਿਰਪਾ ਮਾਲਕ ਦੀ। ਇਗਨੋਰ ਕਰਿਓ ਪਲੀਜ਼, ਆਪਣੇ ਮਿਸਤਰੀ ਲੱਗੇ ਹੋਏ ਨੇ, ਕੰਮ ਚੱਲੀ ਜਾਂਦਾ, ਉਹਦੇ ਕਰਕੇ ਤੁਹਾਨੂੰ ਆਵਾਜ਼ ਆਊਗੀ। ਮੈਂ ਗੇਟ ਕਰਿਆ
ਚਲੋ।
ਹਾਂਜੀ, ਸੌਰੀ। ਤੇ ਆਪਣੇ ਬਾਹਰ ਮਿਸਤਰੀ ਲੱਗੇ ਹੋਏ ਨੇ, ਉਹਦੇ ਕਰਕੇ ਆਵਾਜ਼ਾਂ ਆ ਰਹੀਆਂ ਨੇਗੀਆਂ। ਤੇ ਤੇ ਅੱਜ ਹੈਗਾ ਜੀ ਬਹੁਤ ਜ਼ਿਆਦਾ ਖੁਸ਼ੀ ਦਾ ਦਿਨ, ਤੇ ਤੁਸੀਂ ਸਮਝ ਹੀ ਗਏ ਹੋਵੋਗੇ, ਆਪਣਾ ਜਿਹੜਾ Google AdSense pin ਹੈਗਾ ਉਹ ਆ ਗਿਆ ਆਪਣੇ ਕੋਲੇ, ਤੇ finally ਇਹ ਅੱਜ ਆਪਣੇ ਕੋਲੇ ਪਹੁੰਚਿਆਗਾ। ਤੇ ਇਹ ਚਾਰ ਤਰੀਕ ਨੂੰ ਉੱਥੋਂ ਭੇਜਿਆ ਗਿਆ ਸੀਗਾ, ਚਾਰ ਤਰੀਕ ਨੂੰ, ਚਾਰ ਅਪ੍ਰੈਲ ਨੂੰ। ਤੇ ਅੱਜ ਤਰੀਕ ਹੋ ਗਈ, ਅੱਜ ਅਠਾਰਾਂ ਕਿ ਉੱਨੀ?
ਉੱਨੀ।
ਅੱਜ ਉੱਨੀ ਤਰੀਕ ਹੋ ਗਈ। ਤੇ ਤੁਸੀਂ ਦੇਖ ਲਓ ਵੀ ਆਪਣੇ ਕੋਲੇ ਇਹ ਕਿੰਨੇ ਦਿਨਾਂ ਦੇ ਵਿੱਚ ਪਹੁੰਚ ਗਿਆ। ਇਹਦਾ ਸਹੀ ਟਾਈਮ ਤੇ ਆਉਣ ਦਾ ਕਾਰਨ ਇਹ ਆ ਵੀ ਆਪਾਂ ਜਿਹੜਾ ਪ੍ਰੋਪਰ ਐਡਰੈਸ ਵਗੈਰਾ ਸੀ ਉਹ ਸਹੀ ਦਿੱਤਾ ਸੀਗਾ, ਸਾਰਾ ਕੁਝ ਓਕੇ ਸੀਗਾ, ਆਪਣਾ ਐਡਰੈਸ ਵਗੈਰਾ ਸੀ, ਤਾਂ ਕਰਕੇ ਇਹ ਆਪਣੀ ਲੋਕੇਸ਼ਨ ਤੇ ਛੇਤੀ ਪਹੁੰਚ ਗਿਆ ਵੀ ਵਧੀਆ ਟਾਈਮ ਨਾਲ। ਵੈਸੇ ਇਹਦਾ ਦੋ ਤਿੰਨ ਵੀਕ ਦਾ ਟਾਈਮ ਹੁੰਦਾਗਾ ਆਉਣ ਦਾ, ਤੇ ਆਪਣੇ ਕੋਲੇ ਮੋਸਟਲੀ ਮੰਨ ਕੇ ਚੱਲੋ ਤੁਸੀਂ ਦੋ ਵੀਕਾਂ ਦੇ ਅੰਦਰ ਅੰਦਰ, ਹਜੇ ਹੋਏ ਨਹੀਂ ਪ੍ਰੋਪਰ ਮੈਨੂੰ ਲੱਗਦਾ ਦੋ ਵੀਕ ਪਹਿਲੇ ਹੀ ਪਹੁੰਚ ਗਿਆ। ਤੇ ਮੈਂ ਬਹੁਤ ਜ਼ਿਆਦਾ ਖੁਸ਼ ਆਂਗੀ, ਤੇ ਇਸ ਚੀਜ਼ ਦੀ ਬਹੁਤ ਟਾਈਮ ਤੋਂ ਹਨਾ ਇੰਤਜ਼ਾਰ ਸੀਗਾ। ਤੇ ਕਿਉਂਕਿ ਆਪਾਂ ਕੁਛ ਵੀ ਨਾ, ਕੋਈ ਵੀ ਕੰਮ ਕਰਦੇ ਆ, ਕੋਈ ਵੀ ਚੀਜ਼, ਕੋਈ ਵੀ ਮੁਕਾਮ ਹਾਸਲ ਕਰਦੇ ਆ, ਕੁਛ ਅਚੀਵ ਕਰਦੇ ਆ, ਆਪਣੀ ਮਿਹਨਤ ਦਾ ਹੁੰਦਾ ਤਾਂ ਉਹਦੀ ਖੁਸ਼ੀ ਅਲੱਗ ਲੈਵਲ ਦੀ ਹੁੰਦੀ ਆ। ਤੇ ਬਾਕੀ ਜਿਹੜੇ ਭੈਣ ਭਰਾ ਯੂਟਿਊਬਰ ਨੇ, ਜਿਨ੍ਹਾਂ ਨੂੰ ਇਹ ਮਿਲ ਗਿਆ ਜਾਂ ਮਿਲਣਾ, ਇਹ ਉਹਨਾਂ ਨੂੰ ਪਤਾ ਹੋਊਗਾ ਵੀ ਇਹਦੀ ਖੁਸ਼ੀ ਆਉਣ ਦੀ ਕੀ ਹੁੰਦੀ ਆ। ਤੇ ਆਪਾਂ ਹਜੇ ਓਪਨ ਨਹੀਂ ਕੀਤਾ, ਪਹਿਲਾਂ ਆਪਾਂ ਵੀਡੀਓ ਬਣਾ ਰਹੇ ਆ ਕਿਉਂਕਿ ਉੱਤਮ ਸੁੱਤਾ ਪਿਆ ਸੀਗਾ, ਤੇ ਉੱਤਮ ਦਾ ਵੀ ਬਹੁਤ ਯੋਗਦਾਨ ਆ।
ਉੱਤਮ ਸੁੱਤਾ ਪਿਆ, ਇਹਦੇ ਵਿੱਚ ਉੱਤਮ ਦਾ ਵੀ ਬਹੁਤ ਯੋਗਦਾਨ ਆ, ਕਿਉਂਕਿ ਉਹਨੇ ਮੇਰੀ ਬਹੁਤ ਹੈਲਪ ਕੀਤੀ ਹੈ YouTube ਦੇ ਵਿੱਚ ਫਾਰਮ ਵਗੈਰਾ ਫਿਲ ਕਰਨ ਦੀ। ਤੇ ਇਸ ਕਰਕੇ ਆਪਾਂ ਉਹਦੇ ਉੱਠਣ ਤੱਕ, ਉੱਠਣ ਵੇਲੇ ਜਦੋਂ ਉੱਠੂਗਾ ਉਹਦੇ ਨਾਲ ਖੋਲਾਂਗੇ। ਮੈਂ ਤਾਂ ਕਰਕੇ ਓਪਨ ਨਹੀਂ ਕੀਤਾ ਹੈਗਾ, ਪਰ ਮੈਂ ਵੀਡੀਓ ਜ਼ਰੂਰ ਬਣਾ ਰਹੀ ਹਾਂ। ਆਪਣੇ ਚੈ ਵੀ YouTube ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦਾ ਜੋ ਵੀ ਸਫ਼ਰ ਰਿਹਾ, ਵਧੀਆ ਰਿਹਾ। ਤੇ ਬਾਕੀ ਇਹਦੇ ਇਹਨੂੰ ਆਉਣ ਦੇ ਲਈ ਕਾਫੀ ਕਾਫੀ ਕੁਛ ਫਾਰਮ ਵਗੈਰਾ ਫਿਲ ਕਰਨੇ ਪੈਂਦੇ ਨੇਗੇ, ਤੇ ਥੋੜ੍ਹਾ ਜਿਹਾ ਵੇਟ ਕਰਾਉਂਦਾ ਇਹ ਆਉਣ ਦੇ ਲਈ। ਚਲੋ ਕੋਈ ਗੱਲ ਨਹੀਂ, ਵੇਟ ਕਰਾਈ ਪਰ ਆਪਣੇ ਹੱਥਾਂ ਦੇ ਵਿੱਚ finally ਪਹੁੰਚ ਗਿਆ ਤੇ ਆਪਾਂ ਅੱਜ ਬਹੁਤ ਜ਼ਿਆਦਾ ਹੈਪੀ ਆਂਗੇ। ਜਦੋਂ ਇਹ ਓਪਨ ਕਰਾਂਗੇ ਆਪਾਂ ਸ਼ਾਰਟ ਵੀਡੀਓ ਪਾਵਾਂਗੇ, ਤੁਸੀਂ ਉਹਦੇ ਵਿੱਚ ਦੇਖ ਲਿਓ। ਬਾਕੀ ਹਾਂਜੀ, ਜਿਹੜੇ ਨਵੇਂ ਯੂਟਿਊਬਰ ਨੇ, ਨਵੇਂ YouTube 'ਚ ਜੁੜ ਰਹੇ ਨੇ ਭੈਣ ਭਰਾ ਹਨਾ, ਕੁਛ ਵੀ ਆਪਣੇ ਤੋਂ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਆ, ਆਪਣਾ ਜਿਹੜਾ ਚੈਨਲ ਮੋਨੋਟਾਈਜ਼ ਹੋਣ ਤੱਕ ਦਾ ਸਫ਼ਰ ਜਾਂ Google AdSense ਆਉਣ ਤੱਕ ਦੇ ਸਫ਼ਰ ਤੱਕ ਦਾ ਕੁਛ ਵੀ ਆਪਣੇ ਤੋਂ ਨੌਲੇਜ ਚਾਹੀਦੀ ਹੋਈ ਤਾਂ ਆਪਾਂ ਜ਼ਰੂਰ ਦੱਸਾਂਗੇ। ਕਮੈਂਟ ਕਰ ਦਿਓ ਆਪਾਂ ਨੂੰ ਕੁਛ ਵੀ ਪੁੱਛਣਾ ਹੋਵੇ ਵੀ ਕੋਈ ਫਾਰਮ ਫਿਲ ਕਰਨਾ ਜਾਂ ਕਿੱਦਾਂ ਕੀ ਗੱਲਬਾਤ ਆ, ਕਿਉਂਕਿ ਜਦੋਂ ਚੈਨਲ ਮੋਨੋਟਾਈਜ਼ ਦਾ ਆਫਰ ਆਉਂਦਾ ਹੁੰਦਾ, ਵਾਚ ਟਾਈਮ ਜਾਂ ਆਪਣੇ ਘੰਟੇ ਪੂਰੇ ਹੁੰਦੇ ਨੇ, ਤੇ ਉਸ ਤੋਂ ਬਾਅਦ ਵੀ ਜਿਹੜਾ Google AdSense ਆਉਣ ਦੇ ਲਈ ਦੋ ਢਾਈ ਤਿੰਨ ਮਹੀਨਿਆਂ ਤੱਕ ਦਾ ਟਾਈਮ ਲੱਗਦਾ। ਕੇਰਾ Google ਕੇਰਾ ਆਪਣਾ YouTube ਆ ਜਿਹੜਾ ਮੋਨੋਟਾਈਜ਼ ਹੋ ਜਾਂਦਾ, ਉਹ ਹੁੰਦਾ ਗਾ ਆਪਣਾ ਚੈਨਲ ਜਦੋਂ ਚਾਰ ਹਜ਼ਾਰ ਆਪਣਾ ਵਾਚ ਟਾਈਮ ਹੋ ਜਾਂਦਾ ਤੇ ਹਜ਼ਾਰ ਸਬਸਕ੍ਰਾਈਬਰ ਹੋ ਜਾਂਦਾ, ਉਸ ਤੋਂ ਬਾਅਦ ਆਪਾਂ ਨੂੰ YouTube ਵੱਲੋਂ your partner YouTube ਦਾ ਆਪਾਂ ਨੂੰ ਆ ਜਾਂਦਾ ਵੀ ਤੁਹਾਡਾ ਚੈਨਲ ਜਿਹੜਾ ਮੋਨੋਟਾਈਜ਼ ਹੋ ਗਿਆ। ਕੱਲੀ ਗੱਲ ਉੱਥੇ ਹੀ ਨਹੀਂ ਖੜਦੀ, ਅੱਗੇ ਹੋਰ ਵੀ ਬਹੁਤ ਸਟੈਪ ਹੁੰਦੇ ਨੇ, ਦੋ ਤਿੰਨ ਫਾਰਮ ਫਿਲ ਕਰਨੇ ਹੁੰਦੇ ਨੇ ਕਈ ਕਈ ਦਿਨਾਂ ਤੇ ਗੈਪ ਪਾ ਕੇ, ਤੇ finally ਇਹ ਜਿਹੜਾ ਹੈਗਾ ਆਪਣੇ ਕੋਲੇ ਅੱਜ ਆ ਗਿਆ। ਤੇ ਆਪਾਂ ਡਾਕ, ਇਹ ਡਾਕ ਰਾਹੀਂ ਆਉਂਦਾ ਹੁੰਦਾ, ਤੇ ਆਪਾਂ ਕਹਿ ਕੇ ਆਏ ਸੀ ਡਾਕਖਾਨੇ ਦੇ ਵਿੱਚ ਵੀ ਵੀ ਸਾਡਾ ਐ ਕਰਕੇ ਵੀ YouTube ਦਾ ਵੀ ਆਉਣਾ ਹੈ ਇੱਦਾਂ Google AdSense, ਵੀ ਉਹ ਪਲੀਜ਼ ਤੁਸੀਂ ਸਾਨੂੰ ਫੋਨ ਕਰਕੇ ਦੱਸ ਦਿਓ। ਤੁਸੀਂ ਵੀ ਜੇ ਕਿਸੇ ਦਾ ਆਉਣ ਵਾਲਾ ਹੋਇਆ ਭੈਣ ਭਰਾ ਦਾ, ਪਲੀਜ਼ ਉਹਨਾਂ ਨੂੰ ਇਨਫੋਰਮ ਕਰ ਦਿਓ ਇੱਕ ਵਾਰੀ, ਕਿਉਂਕਿ ਨਾ ਕਈ ਵਾਰ ਪਤਾ ਨਹੀਂ ਲੱਗਦਾ, ਫਿਰ ਇਹ ਵਾਪਸ ਚੱਲਿਆ ਜਾਂਦਾ, ਕਿਉਂਕਿ ਇਹਨੂੰ ਪਾਉਣ ਦੇ ਲਈ ਹੈ ਨਾ ਬਹੁਤ ਲੰਬਾ ਸੰਘਰਸ਼ ਹੈਗਾ। ਤਾਂ ਕਰਕੇ ਵਾਪਸ ਨਾ ਭੇਜਣ ਦੀ ਬਜਾਏ ਤੁਸੀਂ ਇਹਨੂੰ ਪਹਿਲੀ ਵਾਰ 'ਚ ਹੀ ਨਾ ਲੈ ਲਿਓ, ਤਾਂ ਤੁਸੀਂ ਡਾਕਖਾਨੇ 'ਚ ਇੱਕ ਵਾਰੀ ਕਹਿ ਦਿਓ ਜਿੱਥੋਂ ਤੁਹਾਡਾ ਆਉਣਾ ਇਹ ਪੋਸਟ ਆਫਿਸ 'ਚ। ਤੇ ਆਪਣਾ finally ਇਹ ਅੱਜ ਆ ਗਿਆ ਤੇ ਦੋ ਦੋ ਖੁਸ਼ੀਆਂ ਮਿਲੀਆਂ ਨੇ ਅੱਜ, ਇੱਕ ਤਾਂ ਹਨਾ Google AdSense ਆਉਣ ਦੀ, ਤੇ ਇੱਕ ਵਾਹਿਗੁਰੂ ਨੇ ਬਹੁਤ ਸੋਹਣਾ ਦਿਨ ਚੜਾਇਆ, ਦੋ ਦੋ ਖੁਸ਼ੀਆਂ ਆਪਣੀ ਝੋਲੀ ਦੇ ਵਿੱਚ ਪਾਈਆਂ ਨੇ। ਧੰਨਵਾਦ ਆ ਉਸ ਮਾਲਕ ਦਾ, ਉਸ ਪਰਮਾਤਮਾ ਦਾ। ਤੇ ਚਲੋ ਜੀ, ਹੁਣ ਇੱਥੋਂ ਆਪਾਂ ਜਿਹੜੇ ਪੱਕੇ ਯੂਟਿਊਬਰ ਬਣ ਗਏ।
ਇੱਥੋਂ ਆਪਾਂ ਜਿਹੜੇ ਪੱਕੇ ਯੂਟਿਊਬਰ ਬਣ ਗਏ। ਬਾਕੀ ਤੂੰ ਸਮਝੀ ਹੋ ਵੀ Google AdSense ਹੁੰਦਾ ਕੀ ਹੈ। ਬਾਕੀ ਜਿਹੜੇ ਜਿਹੜੇ ਦੇਖਦੇ ਨੇ YouTube ਵਗੈਰਾ ਜਾਂ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਹੀ ਹੈ ਵੀ Google AdSense ਆਉਣ ਦੀ ਖੁਸ਼ੀ ਇੰਨੀ ਜ਼ਿਆਦਾ ਕਿਉਂ ਹੁੰਦੀ ਹੈ, ਕਿਉਂਕਿ ਇਹ ਹੁੰਦੀ ਹੈ ਜਿਹੜੀ ਆਪਣੀ ਸਾਰੀ ਮਿਹਨਤ ਹੁੰਦੀ ਆ, Google AdSense ਹੁੰਦੀ ਹੈ ਮਿਹਨਤ। ਹੁਣ ਇੱਥੇ ਕਈ ਵਿਦਵਾਨ ਕਮੈਂਟ ਕਰਨਗੇ, ਹੈਗੇ ਨੇ ਦੋ ਤਿੰਨ ਜਿਨ੍ਹਾਂ ਦੇ ਕਮੈਂਟ ਥੋੜਾ ਜਿਹਾ ਨੈਗੇਟਿਵਿਟੀ ਚ ਆਉਂਦੇ ਹੁੰਦੇ ਨੇ। ਆਪਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ ਜੀ, ਆਪਾਂ ਆਪਦਾ ਕੰਮ ਕਰੀ ਜਾਂਦੇ ਆ, ਸਿੱਧੇ ਤਰੀਕੇ ਨਾਲ ਕਰੀ ਜਾਂਦੇ ਆ। ਤੇ ਜਿਹਨੂੰ ਚੰਗਾ ਲੱਗਦਾ ਹੁੰਦਾ ਚੈਨਲ ਦੇਖਿਆ ਕਰੋ, ਜਿਹਨੂੰ ਚੰਗਾ ਨਹੀਂ ਲੱਗਦਾ ਨਾ ਦੇਖਿਆ ਕਰੋ। ਅੱਜ ਬਹੁਤ ਖੁਸ਼ ਆ, ਵੈਰੀ ਹੈਪੀ। ਤੇ ਮੈਂ ਪਹਿਲਾਂ ਵੀ ਦੱਸਿਆ ਹੋਇਆ ਤੁਹਾਨੂੰ YouTube ਦਾ ਆਪਾਂ ਸ਼ੁਰੂਆਤ ਜਿੱਥੋਂ ਕੀਤੀ ਸੀ, ਇਹਦਾ ਇਹ ਇਹਦਾ ਵੀ ਆਪਾਂ ਜਿਹੜਾ ਦਿੰਨੇ ਆਗੇ, ਕੀ ਕਹਿ ਸਕਦੇ ਆਪਾਂ ਆਪਾਂ ਪੰਜਾਬੀ ਚ ਕਹਿੰਦੇ ਆ ਇਹਦਾ ਸਿਹਰਾ ਹਨਾ,
ਹਾਂ, ਸਿਹਰਾ ਸਿਹਰਾ।
ਆਪਾਂ ਪੰਜਾਬੀ ਚ ਕਹਿ ਦਿੰਦੇ ਆ, ਹੋਰ ਆਪਾਂ ਇੰਗਲਿਸ਼ ਚ ਇੰਗਲਿਸ਼ ਚ ਕੀ ਕਹਿ ਸਕਦੇ ਆ? ਇੰਗਲਿਸ਼ 'ਚ ਮੈਨੂੰ ਇੰਨੀ ਆਉਂਦੀ ਨਹੀਂ ਹੈਗੀ। ਬਾਕੀ ਕਮੈਂਟ ਵੀ ਆਉਂਦੇ ਹੁੰਦੇ ਆ ਵੀ ਜੇ ਤੈਨੂੰ ਇੰਗਲਿਸ਼ ਇੰਨੀ ਆਉਂਦੀ ਨਹੀਂ ਨਾ ਬੋਲਿਆ ਕਰ। ਆਪਾਂ ਬੋਲਦੇ ਨਹੀਂ ਅੱਜ ਸ਼ੁੱਧ ਪੰਜਾਬੀ ਚ ਆ। ਇਹਦਾ ਸ਼ੇਰਾ ਸਿਹਰਾ ਜਿਹਦੇ ਸਿਰ ਜਾਂਦਾ। ਮੈਂ ਤੁਹਾਨੂੰ ਦੱਸਿਆ ਹੋਇਆ ਵੀ ਮੈਨੂੰ ਯੂਟਿਊਬਰ ਬਣਾਉਣ ਦੇ ਵਿੱਚ ਜਿਹੜਾ ਸਾਰਿਆਂ ਤੋਂ ਵੱਧ ਯੋਗਦਾਨ ਹੈਗਾ ਉਹ ਮੇਰੀ ਸਿਸਟਰ ਇਨ ਲਾ ਤੇ ਉਹਨਾਂ ਦੇ ਹਸਬੈਂਡ ਹਨਾ, ਜਿਹੜੇ ਬਾਹਰ ਰਹਿੰਦੇ ਨੇ ਯੂ ਐਸ ਏ 'ਚ, ਉਹਨਾਂ ਦਾ ਗਾ। ਤੇ ਮੈਂ ਉਹਨਾਂ ਦਾ ਬਹੁਤ ਬਹੁਤ thank you ਕਰਨਾ ਚਾਹੁੰਦੀ ਹਾਂ, ਦਿਲੋਂ ਧੰਨਵਾਦ ਆ ਬਹੁਤ ਜ਼ਿਆਦਾ ਮੈਨੂੰ ਇਸ ਚੀਜ਼ ਦਾ ਹੱਕਦਾਰ ਬਣਾਉਣ ਦੇ ਲਈ। ਤੇ ਆਪਾਂ ਅੱਜ ਤੋਂ ਪੱਕੇ ਯੂਟਿਊਬਰ ਬਣ ਗਏ ਆ ਤੇ ਬਹੁਤ ਜ਼ਿਆਦਾ ਖੁਸ਼ੀ ਆ ਮੈਨੂੰ। ਤੇ ਇਹਦਾ ਇਹਦੀ ਆਉਂਦੀ ਨਾ ਮੈਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਬਾਕੀ ਹਾਂਜੀ, ਜਿਹੜੇ ਵੀ ਭੈਣ ਭਰਾ ਨੇ ਕੁਝ ਵੀ ਪੁੱਛਣਾ YouTube ਦੇ ਰਿਲੇਟਡ, ਚੈਨਲ ਮੋਨੋਟਾਈਜ਼ ਹੋਣ ਤੇ ਤੱਕ ਸਫ਼ਰ ਤੋਂ ਲੈ ਕੇ Google AdSense ਦੇ ਸਫ਼ਰ ਤੱਕ ਕੁਝ ਵੀ ਕੁਐਸਚਨ ਪੁੱਛਣੇ ਆ ਤਾਂ ਪਲੀਜ਼ ਆਪਣਾ ਜਿਹੜਾ ਚੈਨਲ ਆ Sran family, S R A N Sran family, ਉਹਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਜਿਹੜੀ ਨੈਕਸਟ ਵੀਡੀਓ ਪਾਵਾਂਗੇ ਡਿਟੇਲ ਇਸ ਦੇ ਆਪਾਂ ਰਿਲੇਟਡ ਪਾਵਾਂਗੇ ਵੀ ਮੇਰਾ ਕਿੱਥੋਂ ਕਿਵੇਂ ਚੈਨਲ ਮੋਨੋਟਾਈਜ਼ ਹੋਇਆ, ਫਿਰ ਕਿਹੜਾ ਫਾਰਮ ਫਿਲ ਕਰਿਆ, ਫਿਰ ਕਿੱਦਾਂ, ਪੂਰੀ ਪ੍ਰੋਪਰ ਡਿਟੇਲ ਜਾਣਕਾਰੀ ਦੇਵਾਂਗੇ ਤੁਹਾਨੂੰ। ਤੇ ਆਪਣਾ ਚੈਨਲ ਆ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਪਣੇ ਚੈਨਲ ਤੇ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ ਤੇ ਤੁਸੀਂ ਇਸ ਜਾਣਕਾਰੀ ਦਾ ਲਾਹਾ ਲੈ ਸਕੋ। ਤੇ ਬਾਕੀ ਅੱਜ ਦੀ ਵੀਡੀਓ ਮੈਂ ਇੰਨੀ ਕੀ ਬਸ ਬੰਦ ਕਰਨ ਲੱਗੀ ਆ, ਕਿਉਂਕਿ ਆਪਾਂ ਨੈਕਸਟ ਵੀਡੀਓ ਜਲਦੀ ਹੀ ਪਾਵਾਂਗੇ।
ਇਹਨੂੰ ਖੋਲਣ ਦੀ ਬਣਾਵਾਂਗੇ ਥੋੜੀ ਜਿਹੀ।
ਹਾਂ, ਇਹਨੂੰ ਖੋਲਣ ਦੀ ਵੀ ਬਣਾਉਣੇ ਆ, ਉੱਤਮ ਸਿੰਘ ਨੂੰ ਉਠਾਉਣੇ ਆਗੇ। ਉੱਤਮ ਤੇ ਉੱਤਮ ਆ Google AdSense ਆ ਗਿਆ।
ਫੇਰ ਬਣਾ ਦਾਂਗੇ ਬਾਅਦ ਚ ਦਸ ਮਿੰਟਾਂ ਨੂੰ, ਪੰਦਰਾਂ ਨੂੰ। ਜਦੋਂ ਇਹ ਕਾਇਮ ਜਾ ਹੋ ਗਿਆ ਉਦੋਂ ਬਣਾਵਾਂਗੇ।
ਉੱਤਮ ਹਜੇ ਹੈ ਨਹੀਂਗਾ, ਐਕਟਿਵ ਨਹੀਂ ਹੈਗਾ ਕਿਉਂਕਿ ਸੁੱਤਾ ਪਿਆ ਅੱਜ, ਪਤਾ ਨਹੀਂ ਕਿਵੇਂ ਸੌਂ ਗਿਆ।
ਹੀਰਾ ਬੇਟੇ,
ਇਹਨੂੰ ਵੀ ਖੁਸ਼ੀ ਹੋ ਗਈ, ਹੀਰੇ ਬੇਟੇ ਕਹਿੰਦਾ, ਇਹਨੂੰ ਵੀ ਬਹੁਤ ਖੁਸ਼ੀ ਹੋਈ ਵਿਚਾਰੇ ਨੇ। ਇਹਨੇ ਬਹੁਤ ਮੇਰੀ ਹੈਲਪ ਕੀਤੀ ਹੈ। ਮੈਂ ਇਹਦੇ ਮਗਰ ਵੀ ਪੈ ਜਾਂਦੀ ਸੀ ਵੀ ਤੂੰ ਗਲਤ ਕਰਤਾ, ਤੂੰ ਐਂ ਕਰਤਾ। ਜਿਹੜਾ ਸਾਰਿਆਂ ਨੂੰ ਪਹਿਲਾਂ ਆਪਾਂ ਫਾਰਮ ਫਿਲ ਕੀਤਾ,
ਹੀਰਾ ਬੇਟੇ,
ਜਿਹੜਾ ਸਾਰਿਆਂ ਦਾ ਪਹਿਲਾ ਫਾਰਮ ਫਿਲ ਕੀਤਾ ਸੀ ਉਹ ਉੱਤਮ ਨੇ ਕੀਤਾ ਸੀ, ਮੈਨੂੰ ਦੱਸੇ ਬਿਨਾ, ਮੈਨੂੰ ਦੱਸੇ ਬਿਨਾ ਇਹਨੇ ਫਾਰਮ ਫਿਲ ਕਰਤਾ ਸੀ ਉਹ, ਕਿਉਂਕਿ ਮੈਨੂੰ ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀਗੀ, ਇਹਨੇ ਮੈਨੂੰ ਦੱਸਿਆ ਵੀ ਨਹੀਂ। ਮੈਂ ਇਹਨੂੰ ਕਹੀ ਗਈ ਵੀ ਤੂੰ ਗਲਤ ਕਰਤਾ, ਵੀ ਤੂੰ ਗਲਤ ਕਰਤਾ।
ਉਹ ਮੁੜਕਾ ਮੁੜਕੀ ਹੋਇਆ ਭਾਈ ਏਸੀ ਲਵਾਓ।
ਮੈਂ ਇਹਨੂੰ ਕਿਹਾ, ਇਹ ਕਹਿੰਦਾ ਨਹੀਂ ਮੰਮੀ ਤੂੰ ਹੀ ਕਰੀ ਜਾਂਦੀ ਹੈ। ਮੈਨੂੰ ਨਹੀਂ ਪਤਾ ਸੀ ਵੀ ਇੰਨਾ ਟਾਈਮ ਲੱਗ ਜਾਂਦਾ। ਤੇ ਆਪਾਂ ਜਿਵੇਂ ਵੀਡੀਓ ਦੇਖਦੇ ਰਹਿੰਦੇ, ਉਹ ਚ ਆਇਆ ਹੁੰਦਾ ਕਈ ਵਾਰ ਕੋਈ ਕਹਿੰਦਾ ਜੀ ਇੰਨੇ ਟਾਈਮ ਚ ਆ ਜਾਂਦਾ, ਇੰਨੇ ਟਾਈਮ ਚ ਆ ਜਾਂਦਾ। ਤੇ ਪਰ finally
ਦੋ ਫੀ ਦੋ ਵੀਕ ਲੱਗੇ ਨੇ ਪੂਰੇ।
ਹਾਂ ਪੂਰੇ ਦੋ ਹਫ਼ਤੇ ਲੱਗੇ ਨੇ, ਪਰ ਇਹਦਾ ਉਹਨਾਂ ਨੇ ਟਾਈਮ ਲਿਮਟ ਦੱਸੀ ਹੁੰਦੀ ਹੈ ਤਿੰਨ ਵੀਕ ਦੀ। ਜੇਕਰ ਤੁਹਾਡਾ ਐਡਰੈਸ ਵਗੈਰਾ ਸਾਰਾ ਕੁਝ ਪ੍ਰੋਪਰ ਸਹੀ ਆ, ਸਹੀ ਲੋਕੇਸ਼ਨ ਆ ਤੁਹਾਡੀ ਦਿੱਤੀ ਹੋਈ ਐਡਰੈਸ ਤੁਹਾਡਾ, ਤਾਂ ਤੁਹਾਡਾ ਟਾਈਮ ਤੇ ਆ ਜਾਊਗਾ ਸਹੀ ਟਾਈਮ ਤੇ। ਬਾਕੀ ਜਿਹਨੇ ਨੌਲੇਜ ਲੈਣੀ ਆ ਭੈਣ ਭਰਾ ਨੇ ਤਾਂ ਆਪਣੇ ਕਮੈਂਟ ਕਰ ਲਿਓ ਆਪਣੀ ਵੀਡੀਓ ਦੇ ਥੱਲੇ, ਆਪਾਂ ਤੁਹਾਨੂੰ ਜ਼ਰੂਰ ਸਪੋਰਟ ਕਰਾਂਗੇ, ਦੱਸਾਂਗੇ ਇਸ ਚੀਜ਼ ਬਾਰੇ ਵੀ ਕਿੱਥੋਂ ਕੀ ਕੀ ਸਫ਼ਰ। ਅਸੀਂ ਵੀ ਕਿਸੇ ਦੀ ਹੈਲਪ ਲੈਣ ਲਈ ਚਾਹੀ ਸੀ, ਪਰ ਅਸੀਂ ਗੱਲ ਵੀ ਕਰ ਲਈ ਸੀਗੀ। ਤੇ ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਜਿਹੜੇ ਵੱਡੇ ਯੂਟਿਊਬਰ ਹੁੰਦੇ ਨੇ ਜਾਂ ਜਿਹੜੇ ਪਹੁੰਚੇ ਹੁੰਦੇ ਨੇ ਅੱਗੇ ਅੱਗੇ ਹੁੰਦੇ ਨੇ ਨਾ, ਉਹਨਾਂ ਦੀ ਆਪਦੀ ਪੇਮੈਂਟ ਹੁੰਦੀ ਆ, ਉਹ ਪੈਸੇ ਭਾਲਦੇ ਨੇ ਦੱਸਣ ਦੇ ਲਈ।
ਪੰਦਰਾਂ ਸੌ ਰੁਪਇਆ,
ਪਰ ਆਪਾਂ ਉਹ ਚੀਜ਼ ਨਹੀਂ ਕਰਦੇ, ਆਪਾਂ ਤੁਹਾਨੂੰ ਫ੍ਰੀ 'ਚ ਇਹਦੀ ਜਿਹੜੀ ਆ ਜਾਣਕਾਰੀ ਇਨਫੋਰਮੇਸ਼ਨ ਦੇਵਾਂਗੇ ਤੇ ਕਿਸੇ ਭੈਣ ਭਰਾ ਦਾ ਭਲਾ ਹੋ ਜਾਊਗਾ ਹਨਾ ਆਪਾਂ ਨੂੰ। ਪਰ ਆਪਾਂ ਹੈਲਪ ਲਈ ਨਹੀਂ ਸੀ, ਫਿਰ ਆਪਾਂ ਖੁਦ ਹੀ ਕਰ ਲਿਆ ਸਾਰਾ ਕੁਝ। ਮੈਂ, ਮੇਰੇ ਹਸਬੈਂਡ ਨੇ ਤੇ ਮੇਰੇ ਬੇਟੇ ਨੇ ਉੱਤਮ ਨੇ, ਅਸੀਂ ਤਿੰਨਾਂ ਦੇ ਸਹਿਯੋਗ ਨਾਲ ਇਹ ਚੀਜ਼ ਸਾਡੇ ਤੱਕ ਪਹੁੰਚੀ ਹੈਗੀ। ਤੇ ਹਾਂ, ਉਹਨਾਂ ਨੇ ਸਾਤੋਂ ਪੰਦਰਾਂ ਸੌ ਪੇਮੈਂਟ ਮੰਗੀ ਸੀ ਇਸ ਚੀਜ਼ ਦੇ, ਇਹ ਵੀ ਇਹਨੂੰ ਕਿਵੇਂ ਭਰਨਾ।
ਪੰਦਰਾਂ ਸੌ ਰੁਪਇਆ ਮੰਗਦੇ ਸੀ ਉਹ ਇਹਨੂੰ ਸੈੱਟ ਕਰਨ ਦਾ। ਹਾਂ
ਸਾਨੂੰ ਪਤਾ ਤਾਂ ਸੀਗਾ, ਅਸੀਂ ਐਨੇ ਕੁ ਤਾਂ ਵੀ ਪੜ੍ਹੇ ਲਿਖੇ ਹੈਗੇ ਆ ਵੀ ਅਸੀਂ ਭਰ ਸਕਦੇ ਆ, ਪਰ ਪਤਾ ਕੀ ਹੁੰਦਾ, ਇੱਕ ਡਰ ਹੁੰਦਾ ਵੀ ਕਿਤੇ ਕੋਈ ਚੀਜ਼ ਗਲਤ ਨਾ ਸਾਤੋਂ ਫਿਲ ਹੋ ਜੇ, ਵੀ ਇੰਨੇ ਟਾਈਮ ਦੇ ਵੇਟ ਕਰਦੇ ਆ ਹਨਾ, ਵੀ ਉਹ ਉਹ ਖਰਾਬ ਨਾ ਹੋ ਜੇ ਸਾਡੇ ਤੋਂ। ਪਰ ਫਿਰ ਵੀ ਅਸੀਂ ਵਾਹਿਗੁਰੂ ਦਾ ਨਾਮ ਲੈ ਕੇ ਇਹਨੂੰ ਅਪਲਾਈ ਕਰ ਲਿਆ ਸੀ। ਮੈਂ ਤੇ ਮੇਰੇ ਹਸਬੈਂਡ ਨੇ, ਅਸੀਂ ਦੋਨਾਂ ਨੇ ਅਪਲਾਈ ਕੀਤਾ ਸੀ ਤੇ ਪਰ ਸਕਸੈਸਫੁੱਲੀ ਅਸੀਂ ਸਾਰਾ ਕੁਝ ਸਹੀ ਭਰਿਆ ਤੇ ਸਾਡੇ ਕੋਲੇ finally ਦੋ ਹਫ਼ਤਿਆਂ ਦੇ ਅੰਦਰ ਅੰਦਰ ਇਹ ਪਹੁੰਚ ਗਿਆ। ਇਹ ਚਾਰ ਤਰੀਕ ਨੂੰ ਉਹਨਾਂ ਨੇ ਭੇਜਿਆ ਸੀ ਉੱਥੋਂ, ਇਹ ਮੁੰਬਈ ਤੋਂ ਆਉਂਦਾ ਹੁੰਦਾ, ਕਿਉਂਕਿ ਜਿਹਦਾ ਏਰੀਆ ਜਾਂ ਜਿਹਦਾ ਕੋਈ ਸਿਟੀ ਵਗੈਰਾ ਨੇੜੇ ਤੇੜੇ ਆ ਮੁੰਬਈ ਦੇ, ਉੱਥੇ ਤਾਂ ਛੇਤੀ ਪਹੁੰਚ ਜਾਂਦਾ। ਹੁਣ ਇਹ ਆਉਣਾ ਸੀ ਮਾਨਸਾ ਡਿਸਟ੍ਰਿਕਟ ਦੇ ਵਿੱਚ, ਫਿਰ ਵੀ ਟਾਈਮ ਤਾਂ ਲੱਗਦਾ ਹੀ ਇੰਨੇ ਹਫ਼ਤਿਆਂ ਦਾ। ਤੇ ਅੱਜ ਇਹ finally ਆਪਣੇ ਕੋਲੇ ਪਹੁੰਚ ਗਿਆ ਤੇ ਮੈਂ ਸ਼ੁਕਰ ਕਰਦੀ ਹਾਂ ਉਸ ਵਾਹਿਗੁਰੂ ਪਰਮਾਤਮਾ ਦਾ, ਬਹੁਤ ਬਹੁਤ ਧੰਨਵਾਦ ਆ ਤੇ ਜਿਹਨੇ ਮੈਨੂੰ ਸਪੋਰਟ ਕੀਤੀ ਆ। ਭੈਣ ਭਰਾਵਾਂ ਨੇ, ਮੇਰੀ YouTube family ਦਾ ਬਹੁਤ ਬਹੁਤ ਧੰਨਵਾਦ, ਉਹ ਵੀ ਮੇਰਾ ਆਪਦਾ ਪਰਿਵਾਰ ਆ। ਤੇ ਚਲੋ ਜੀ, ਆਪਾਂ ਜਦੋਂ ਓਪਨ ਕਰਾਂਗੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਤੇ ਠੀਕ ਹੈ ਜੀ, ਚਲੋ।
ਚਲੋ।
ਤਾਂ ਗਾਇਸ ਆ
ਲਓ ਜੀ, ਆਪਣਾ ਤੁਹਾਨੂੰ ਪਤਾ ਵੀ Google AdSense ਆਇਆ ਸੀਗਾ ਤੇ ਆਪਾਂ ਇਹਨੂੰ ਓਪਨ ਕਰਨ ਲੱਗੇ ਆ।
ਤਾਂ ਅਸੀਂ ਇਹਦੇ ਦੇਖਦੇ ਹਾਂ
ਅੱਜ ਅਸੀਂ ਬਾਹਰ ਪਏ ਆਂਗੇ, ਬਟ ਇਹ ਦਿਖਾ ਦਿਓ ਸਾਰੇ ਜਣੇ।
ਜੀ, ਫੁੱਲ ਡਿਸਕੋ ਡਾਂਸ ਆ ਜੀ।
ਪੱਖਾ ਵੀ ਦਿਖਾਓ, ਪੱਖਾ।
ਪੱਖਾ ਜੀ, ਇਹ ਪੁਰਾਣੇ ਜ਼ਮਾਨੇ ਦਾ ਪੱਖਾ ਜੀ।
ਪੁਰਾਣੇ ਜ਼ਮਾਨੇ ਦੇ ਪੱਖੇ ਦਾ ਨਵੇਂ।
ਤੇਰੇ ਇਹਦੇ ਵਾਸਤੇ ਤਾਂ ਪੁਰਾਣਾ ਜ਼ਮਾਨਾ, ਅਸੀਂ ਤਾਂ ਬਹੁਤ ਪਏ ਆ ਪੱਖਿਆਂ ਥੱਲੇ।
ਖੋਲਦਾ ਖੋਲਦਾ।
ਹਾਂ, ਖੋਲਦਾ।
ਅਸੀਂ ਓਪਨ ਕਰਨ ਲੱਗੇ ਜੀ ਇਹਨੂੰ ਹੁਣ।
ਕਰ ਲੋ।
ਇੱਥੋਂ ਕਰਾਂ?
ਹਾਂ।
ਇਹਦੇ ਸਾਰੇ ਪਿੱਛੇ ਲਿਖਿਆ ਹੋਇਆ ਵੀ ਕਿੱਧਰੋਂ ਮਰਜ਼ੀ ਕੱਢ ਲਓ।
ਹੂੰ ਹੂੰ
ਵਾਹਿਗੁਰੂ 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 ਵਾਹਿਗੁਰੂ।
ਬਸ ਕੱਢਣਾ ਯਾਰ ਉਹਨਾਂ ਨੇ।
ਲਓ ਜੀ, ਇਹ ਨਾ ਆਹ ਦਿੱਤਾ ਹੋਇਆ ਆਪਾਂ ਨੂੰ ਵੀ ਤੁਸੀਂ ਆਹ ਸਾਈਡ ਤੋਂ ਰਿਮੂਵ ਸਾਈਡ, ਸਾਰੇ ਚਾਰੇ ਪਾਸੇ ਤੇ ਦਿੱਤਾ ਹੋਇਆ ਤੁਸੀਂ।
thank you ਗੂਗਲ ਭੇਜਣ ਵਾਸਤੇ।
ਗੂਗਲ ਦਾ ਵੀ thank you, ਆਪ ਵੀ ਮਿਹਨਤ ਕਰੀ ਆ ਨਾ ਵੀ ਤਾਂ ਹੀ ਆਇਆ।
Google ਵੀ ਭੇਜ, ਪਰ ਗੂਗਲ ਦੀ ਵੀ ਉਹ ਆ।
ਗੂਗਲ ਨੇ ਤਾਂ ਭੇਜਣੀ ਸੀ, ਇਹ ਤਾਂ ਮਿਹਨਤ ਕਰੀ ਆਪਾਂ।
ਜੇ ਗੂਗਲ ਭੇਜਦਾ ਹੀ ਨਾ ਫਿਰ।
ਹਲਕੀ ਰਾਹ ਤੋਂ ਹੀ ਕਰੀ, ਇਹਦੇ ਹੋਰ ਪਾੜ ਦੇ ਦੋ ਆਪਸ਼ਨ ਜਾਂ।
ਇੱਧਰ ਮਾਰਿਓ। ਇਹ ਸਾਰਿਆਂ ਦੀ ਮਿਹਨਤ ਹੈ, ਇਹਨੂੰ ਸਾਰੇ ਇੱਕ ਇੱਕ ਵਾਰੀ ਖੋਲਣਗੇ।
ਮੈਂ ਦੋ ਵਾਰੀ।
ਚੱਲ ਇੱਕ ਇੱਕ ਮੈਂ ਖੋਲੂੰਗਾ।
ਉੱਤਮ, ਤੂੰ ਤਾਂ ਗਲਤ ਦਿਸ਼ਾ 'ਚ ਖੋਲੀ ਜਾਂਦਾ।
ਮੈਂ ਵੀ ਇਹੀ ਕਹਿਣਾ ਇਹਨੂੰ, ਇਹਦਾ ਹੋਰ ਹੀ।
ਉੱਤਮ ਤਾਂ ਗਲਤ ਦਿਸ਼ਾ 'ਚ ਹੀ ਖੋਲੀ ਜਾਂਦਾ, ਦੇਖੀ ਬਾਹਰ ਹੀ ਲੈ ਗਿਆ ਪਾੜ ਕੇ ਉਹਨੂੰ।
ਹਾਂ ਹਾਂ, ਪੱਟ ਦੋ।
ਉਧਰੋਂ ਨਾ ਪੱਟਣੀ ਹੋਵੇ।
ਇਹ ਤਾਂ ਪੂਰਾ ਉਹਦੇ ਨਾਲ ਖੋਲਣਗੇ, ਡਿਸਪਲਨ ਨਾਲ।
ਪੂਰਾ ਧਿਆਨ ਨਾਲ।
ਅਸੀਂ ਦੇਖ ਲਓ ਬਾਹਰ ਪਏ ਆਂਗੇ ਅੱਜ।
ਬਾਏ ਗਾਇਸ, ਸ਼ਿਮਲਾ ਵਾਲੀ ਫੀਲਿੰਗ ਆਈ ਜਾਂਦੀ ਆ।
ਉੱਤਮ ਕਹਿੰਦਾ ਮੈਨੂੰ ਸ਼ਿਮਲਾ ਵਾਲੀ ਫੀਲਿੰਗ ਆਈ ਜਾਂਦੀ ਹੈ।
ਦੇਖ ਦੇਖ।
ਮੈਂ ਪਾਪਾ ਨੇ ਸਪੀਡ ਲੱਪਦੀ।
ਐ।
ਚਲੋ ਹੁਣ ਦੇ ਦੋ, ਦੇ ਦੋ ਦਾਤਾ ਪਾਪਾ ਨੇ ਦੇ ਦੋ, ਦੇਖਣਾ ਆ।
ਹੁਣ ਇਧਰੋਂ।